ਲੇਕਿਨ ਉਦੋਂ ਸਾਡੀ ਜਮਾਤ ਜ਼ਿਆਦਾ ਅਨਪੜ੍ਹਤਾ ਦੇ ਘੇਰੇ 'ਚ ਸੀ, ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਅਗਰ ਉਦੋਂ ਤਕੜੇ ਹੋ ਕੇ ਰੋਕ ਲੈਂਦੇ ਕਿ ਨਹੀਂ ਸਾਈਨ ਕਰਨ ਦੇਣੇ ਅਸੀਂ, ਤਾਂ ਮੇਰਾ ਖਿਆਲ ਹੈ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹੁਣ ਇਹਦੇ ਰਿਜ਼ਲਟ ਕੀ ਮਿਲ ਰਹੇ ਨੇ, ਰਿਜ਼ਲਟ ਭੁਗਤ ਕੀ ਰਹੇ ਆ, ਇਹ ਨੋਟ ਕਰਨ ਵਾਲੀ ਗੱਲ ਹੈ। WTO 'ਚ ਹੈ ਕੀ ਚੀਜ਼, WTO ਦਾ ਨਾਂ ਕਿਦੋਂ ਪਿਆ? ਸਭ ਤੋਂ ਪਹਿਲਾਂ ਭਰਾਵੋ, ਜਿਵੇਂ ਪਾਂਧੀ ਸਾਹਿਬ ਗੱਲ ਦੱਸ ਕੇ ਗਏ ਨੇ, ਇਹਦਾ ਨਾਂ WTO ਨਹੀਂ ਸੀ, ਇਹਦਾ ਨਾਂ ਸੀ ਗੈਟ, GATT ਇਹਦਾ ਨਾਂ ਸੀ। ਪਾਂਧੀ ਸਾਹਿਬ ਗੱਲ ਕਰਕੇ ਗਏ ਨੇ ਇਹ 1994 ਸਾਈਨ ਹੋਇਆ। ਜੇਕਰ ਇਹਦੀ ਥੋੜੀ ਜਿਹੀ ਬੈਕਗ੍ਰਾਉਂਡ ਬੰਨੀ ਨਿਗਾਹ ਮਾਰੋਗੇ ਤਾਂ ਪਿਆਰਿਓ, 1994 ਤੋਂ ਵੀ ਪਹਿਲਾਂ 1948 ਦੇ ਵਿੱਚ ਇਹ ਸਾਈਨ ਹੋ ਗਿਆ ਸੀ। 1948 ਉਸ ਵੇਲੇ ਕੇਵਲ 23 ਮੁਲਕ ਇਹਦਾ ਹਿੱਸਾ ਸੀ, ਜਿਹਦੇ ਚ ਆਪਾਂ ਵੀ ਸੀ, ਭਾਰਤ ਵੀ ਸੀ। ਉਦੋਂ ਕਿਉਂ ਬਣਿਆ ਸੀ ਇਹ? ਜਦੋਂ ਸੈਕੰਡ ਵਰਲਡ ਵਾਰ, ਧਿਆਨ ਰੱਖਿਓ ਸਾਰੇ ਹੁਣ ਮੇਰੇ ਮਿੱਤਰ ਨੋਟ ਕਰ ਲਿਓ ਗੱਲਾਂ, ਜਦੋਂ ਸੈਕੰਡ ਵਰਲਡ ਵਾਰ ਲੱਗ ਕੇ ਹਟਿਆ, ਲੜਾਈ ਲੜ ਕੇ ਹਟਿਆ ਵਰਲਡ, ਉਸ ਵੇਲੇ ਵੱਡਾ ਨੁਕਸਾਨ ਹੋਇਆ ਤੇ ਕੋਈ ਇੱਕ ਦੂਜੇ ਵੱਲ ਸਿੱਧੇ ਮੂੰਹ ਝਾਕਦਾ ਨਹੀਂ ਸੀ। ਉਸ ਵੇਲੇ ਦੁਨੀਆ ਨੂੰ ਲੋੜ ਲੱਗੀ ਕਿ ਵਪਾਰ ਨੂੰ ਦੁਬਾਰਾ ਸਥਾਪਿਤ ਕਿਵੇਂ ਕੀਤਾ ਜਾ ਸਕਦਾ ਹੈ। ਉਦੋਂ ਇਹ ਸੰਸਥਾ ਸਾਹਮਣੇ ਆਈ ਸੀ, ਇਹ ਸੰਸਥਾ ਬਣਾਈ ਸੀ। 23 ਮੁਲਕਾਂ ਨੇ ਇਕੱਠੇ ਹੋ ਕੇ ਬਣੀ ਸੀ ਔਰ ਇਸ ਪਰਪਸ ਲਈ ਬਣੀ ਸੀ ਕਿ ਦੁਬਾਰਾ ਇਹਨਾਂ ਬੈਰੀਗੇਟਾਂ ਦੇ ਕਰਕੇ, ਇਹਨਾਂ ਟੈਕਸਾਂ ਦੇ ਕਰਕੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਦੁਬਾਰਾ ਨਾ ਹੋਵੇ। ਬਹੁਤ ਵੱਡਾ ਨੁਕਸਾਨ ਝੱਲ ਚੁੱਕੇ ਆ, ਇਹਦੇ ਲਈ ਬਣਿਆ ਸੀ। ਲੇਕਿਨ ਸਮੇਂ ਦੀ ਚਾਲ ਬਦਲੀ ਮਿੱਤਰੋ, ਇਹ ਬਦਲਦੀ ਆਈ ਹੈ ਤੇ ਬਦਲੇਗੀ, ਹਰ ਵਾਰ ਬਦਲਦੀ। ਆਪਣੀ ਆਮ ਕਹਾਵਤ ਆ ਪਿੰਡਾਂ 'ਚ ਬੈਠੇ ਲੋਕਾਂ ਦੀ ਕਿ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹ ਕਿਉਂ ਬਣੀ ਹੈ? ਕਿਉਂਕਿ ਜਿਹੜਾ ਅਰਥ ਦਾ ਸਿਸਟਮ ਹੈ, ਜਿਹੜਾ ਪੈਸੇ ਦਾ ਸਿਸਟਮ ਹੈ, ਇਹਦਾ ਇੱਕ ਚੱਕਰ ਹੁੰਦਾ ਹੈ, ਉਹ 30 35 ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਇਹ ਘੁੰਮਦਾ ਹੈ। ਜਿਹੜੇ ਬੰਦੇ ਅੱਜ 40 ਸਾਲ ਪਹਿਲਾਂ, ਅੱਜ ਤੋਂ 40 ਸਾਲ ਪਹਿਲਾਂ ਅਮੀਰ ਸੀ, ਉਹ ਅੱਜ ਪਿੱਛੇ ਹਟ ਗਏ। ਜਿਹੜੇ ਉਦੋਂ ਗਰੀਬ ਸੀ, ਉਹ ਅੱਜ ਤੁਹਾਨੂੰ ਸਮਾਜ ਦੇ ਵਿੱਚ ਵੀ ਨਜ਼ਰ ਆਉਂਦੇ ਹੋਣਗੇ, ਉਹਨਾਂ ਦੀ ਆਰਥਿਕਤਾ ਸੁਧਰੀ ਨਜ਼ਰ ਆਏਗੀ। ਇਹ ਅਰਥ ਦਾ ਸਿਸਟਮ ਹੈ। ਉਸ ਸਿਸਟਮ ਦੇ ਮੁਤਾਬਕ ਜਦੋਂ ਯੂਰਪੀਅਨ ਕੰਟਰੀਆਂ ਦੇ ਵਿੱਚ, ਉਹ ਵੱਡੇ ਮੁਲਕਾਂ ਦੇ ਵਿੱਚ ਅਰਥ ਦਾ ਚੱਕਰ ਘੁੰਮਿਆ, ਮੰਦੀ ਆਈ। ਉਸ ਮੰਦੀ ਨੇ ਸਾਰੇ ਪੁਆੜਿਆਂ ਦੀ ਜੜ ਉਹ ਮੰਦੀ ਆ। ਉਸ ਮੰਦੀ ਦੇ ਦੌਰਾਨ ਫੈਸਲਾ ਲਿਆ ਗਿਆ ਕੁਝ ਮੁਲਕਾਂ ਵੱਲੋਂ। ਕੀ ਲਿਆ ਗਿਆ? ਆਹ ਜਿਹੜਾ ਗੈਟ ਹੈ, ਜਿਹੜਾ ਸਾਡਾ ਸਮਝੌਤਾ ਹੈ, ਇਹਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣ, ਜਿਹਦੇ ਨਾਲ ਜਿਹੜਾ ਸਾਡਾ ਸਰਪਲਸ ਮਾਲ ਹੈ, ਸਾਡਾ ਵਾਧੂ ਪਿਆ ਮਾਲ ਹੈ, ਅਸੀਂ ਉਹਨਾਂ ਮੁਲਕਾਂ ਦੇ ਵਿੱਚ ਸਿੱਟ ਸਕੀਏ। ਇਹ ਇਸ ਚਾਲ ਚੋਂ ਬਣਿਆ ਸੀ। ਔਰ ਇਹਦੇ ਵਿੱਚ ਫਿਰ ਜਿਹੜੀਆਂ ਸਿਧਾਂਤਕ ਤੌਰ ਦੇ ਉੱਤੇ ਸੋਧਾਂ ਕੀਤੀਆਂ ਗਈਆਂ, ਉਹ ਕੀ ਕੀਤੀਆਂ ਗਈਆਂ, ਨੋਟ ਕਰਨ ਵਾਲੀ ਗੱਲ ਮਿੱਤਰੋ ਇਹ ਆ। ਉਹਦੇ 'ਚ ਕੀ ਕਿਹਾ ਕਿ ਜਿਹੜੀ ਐਗਰੀਕਲਚਰ ਆ, ਜਿਹੜੇ ਤੁਸੀਂ ਖੇਤੀ ਕਰਦੇ ਹੋ, ਨੋਟ ਕਰੋ ਸਾਡੇ ਲਈ ਮਾੜਾ ਕੀ ਆ। ਉਹਦੇ 'ਚ ਕਿਹਾ ਗਿਆ ਕਿ ਆਹ ਜਿਹੜੀ ਛੋਟੀ ਖੇਤੀ ਹੈ ਠੀਕ ਨਹੀਂ ਹੈ, ਇਹਨੂੰ ਵੱਡੇ ਪੱਧਰ ਦੇ ਉੱਤੇ ਵੱਡੀ ਖੇਤੀ ਕਰਨ ਦੀ ਲੋੜ ਹੈ। ਇੱਥੇ 10-10 ਹਜ਼ਾਰ, 15-15 ਹਜ਼ਾਰ, 40-40, 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨ ਦੀ ਲੋੜ ਹੈ। ਇਹ ਪਾਲਿਸੀ ਹੈ WTO ਦੀ, ਇਹ ਪਾਲਿਸੀ ਹੈ ਗੈਟ ਦੀ। ਫਿਰ ਉਹਦੇ 'ਚ ਕੀ ਆਇਆ? ਉਹਦੇ 'ਚ ਇਹ ਆਇਆ ਕਿ ਆਹ ਜਿਹੜੇ ਡਿਵੈਲਪਿੰਗ ਕੰਟਰੀ ਨੇ, ਯਾਨੀ ਜਿਹੜਾ ਕਹਿਣ ਤੋਂ ਭਾਵ ਵਿਕਾਸਸ਼ੀਲ ਮੁਲਕ ਨੇ, ਜਿਵੇਂ ਆਪਾਂ ਉਹਨਾਂ ਉਹਨਾਂ ਮੁਲਕਾਂ 'ਚ ਆਉਣੇ ਆ, ਇਹ ਮੁਲਕਾਂ ਦੇ ਉੱਤੇ ਕੁਝ ਬੰਦਸ਼ਾਂ ਲੱਗੀਆਂ। ਕੀ ਲੱਗੀਆਂ? ਕਿ ਇਹ ਲੋਕ ਆਪਦੇ ਕਿਸਾਨਾਂ ਨੂੰ MSP ਨਹੀਂ ਦੇਣਗੇ, ਬੰਦ ਕਰਨਗੇ, ਸਾਡੇ ਲਈ ਮਾਰੂ ਹੈ। ਇਹ ਵੀ ਕਿਹਾ ਕਿ ਕਿਸੇ ਤਰ੍ਹਾਂ ਦੀ ਸਬਸਿਡੀ ਆਪਣੇ ਲੋਕਾਂ ਨੂੰ ਨਹੀਂ ਦੇਣਗੇ। ਇਹਦੇ ਵਿੱਚੋਂ ਸਾਰਾ ਕੁਝ ਗੇਮ ਚੱਲ ਰਹੀ ਹੈ। ਇਹ ਤੋਂ ਗਾਹਾਂ ਬੜੀ ਖਤਰਨਾਕ ਗੱਲ ਜਿਹੜੀ ਕਹੀ ਗਈ, ਹੁਣ ਨੋਟ ਕਰਿਓ, ਤੁਹਾਡੇ ਨਾਲ ਰੋਜ਼ ਵਾਪਰ ਰਹੀ ਹੈ ਗੱਲ ਇਹ, ਲੇਕਿਨ ਸਾਨੂੰ ਦਿਖਦੀ ਨਹੀਂ। ਉਹ ਕੀ ਕਿਹਾ ਕਿ 8.5% ਭਾਰਤ ਦੇ ਲੋਕ ਜਿੰਨਾ ਅਨਾਜ ਖਾਂਦੇ ਨੇ, ਜਿੰਨੀਆਂ ਦਾਲਾਂ ਖਾਂਦੇ ਨੇ, ਜਿੰਨਾ ਤੇਲ ਬੀਜ ਇਸਤੇਮਾਲ ਕਰਦੇ ਨੇ, ਉਹਦਾ 8.5% ਬਾਹਰਲੇ ਮੁਲਕਾਂ ਤੋਂ ਮੰਗਾਉਣਾ ਹੀ ਪਏਗਾ, ਭਾਵੇਂ ਹਿੰਦੁਸਤਾਨ ਦੇ ਵਿੱਚ ਆਪਣਾ ਜਿੰਨਾ ਮਰਜ਼ੀ ਸਰਪਲਸ ਕਿਉਂ ਨਾ ਪਿਆ ਹੋਵੇ, ਇਹ ਮੰਗਾਉਣਾ ਪਏਗਾ। ਹੁਣ ਉਹਦੀ ਨੀਤੀ ਤੁਹਾਡੇ ਤੇ ਕਿੱਥੇ ਕਿੱਥੇ ਲਾਗੂ ਹੁੰਦੀ ਹੈ, ਉਹ ਨੋਟ ਕਰਿਓ। ਤੁਸੀਂ ਦੇਖਿਆ ਹੋਵੇਗਾ ਸਨ 2000 ਦੀ ਐਗਰੀਕਲਚਰ ਪਾਲਿਸੀ, ਨੌਜਵਾਨੋ ਜਿਹੜੇ ਪੜ੍ਹੇ ਲਿਖੇ ਹੋ, ਫਰੋਲਿਓ ਜਾ ਕੇ ਆਪਣੇ ਨੈਟਾਂ ਦੇ ਉੱਤੋਂ, ਨੈਟ ਤੋਂ, ਮੋਬਾਈਲ ਤੋਂ, ਸਨ 2000 ਦੀ ਐਗਰੀਕਲਚਰ ਪਾਲਿਸੀ, ਉਹਦੇ ਤੇ ਸਪਸ਼ਟ ਕਿਹਾ ਗਿਆ ਕਿ ਇੱਥੇ 15 15, 18 18, 20 ਹਜ਼ਾਰ ਏਕੜ ਦੇ ਫਾਰਮ ਤਿਆਰ ਕੀਤੇ ਜਾਣੇ ਆ। ਇਹਦਾ ਮਤਲਬ ਸਾਡੀ ਸਰਕਾਰ ਉਹਦੇ ਤੇ ਵਰਕ ਕਰ ਰਹੀ ਹੈ। ਹੁਣ ਇਹਦੇ ਤੇ ਜਿਹੜਾ ਇਹ ਸਾਰਾ ਨਵਾਂ ਨਵਾਂ ਦਸਤਾਵੇਜ਼ ਆਇਆ, ਤਿਆਰ ਹੋ ਕੇ ਆਇਆ, ਇਹ 86 ਚ ਆ ਗਿਆ ਸੀ ਭਾਰਤ ਦੇ ਕੋਲੇ 86 ਚ। ਨੋਟ ਕਰਿਓ ਗੱਲ, ਜਦੋਂ 86 ਚ ਆਇਆ, 86 ਤੋਂ ਲੈ ਕੇ 94 ਤੱਕ ਇਹਦੇ ਤੇ ਸਾਈਨ ਨਹੀਂ ਹੋਏ।
ਅੜਿਆ ਰਿਹਾ ਕੰਮ। ਇੱਕ ਬਹੁਤ ਕਾਬਲ ਅਧਿਕਾਰੀ ਸੀ ਉਸ ਵੇਲੇ, ਐਸਪੀ ਸ਼ੁਕਲਾ ਨਾਂ ਸੀ ਉਹਦਾ। ਉਹਨੇ ਲੱਤ ਅੜਾਈ, ਉਹਨੇ ਕਿਹਾ ਨਾ, ਇਹ ਭਾਰਤ ਲਈ ਬਹੁਤ ਖਤਰਨਾਕ ਹੈ, ਨਹੀਂ ਸਾਈਨ ਹੋਣਾ ਚਾਹੀਦਾ। ਔਰ ਉਹਦੇ ਸੁਜੈਸ਼ਨ ਦੇ ਉੱਤੇ ਇੱਕ ਕਮੇਟੀ ਬਣੀ ਜਿਹਦਾ ਚੇਅਰਮੈਨ ਇੰਦਰ ਕੁਮਾਰ ਗੁਜਰਾਲ ਬਣਿਆ। ਇੰਦਰ ਕੁਮਾਰ ਗੁਜਰਾਲ ਦੀ ਚੇਅਰਮੈਨਸ਼ਿਪ ਦੇ ਥੱਲੇ ਕਮੇਟੀ ਨੇ ਰਿਪੋਰਟ ਦਿੱਤੀ ਕਿ ਭਾਰਤ ਨੂੰ ਉਹਦੇ ਮੈਂਬਰ ਨਹੀਂ ਬਣਨਾ ਚਾਹੀਦਾ। ਤੇ ਜਦੋਂ ਕਮੇਟੀ ਦੀ ਰਿਪੋਰਟ ਆ ਗਈ ਹੈ, ਫਿਰ ਉਹਦੇ ਮੈਂਬਰ ਬਣਨ ਦੀ ਕੀ ਲੋੜ ਸੀ? ਤਾਂ ਫਿਰ ਮੈਂਬਰ ਕਿਵੇਂ ਬਣੇ? ਉਹ ਨੋਟ ਕਰਨ ਵਾਲੀ ਗੱਲ ਬੜੀ ਤਕੜੀ ਹੈ ਕਿ ਵਰਲਡ ਬੈਂਕ ਤੋਂ ਇੱਕ ਚਿੱਠੀ ਆਈ ਭਾਰਤ ਸਰਕਾਰ ਨੂੰ ਕਿ ਐਸਪੀ ਸ਼ੁਕਲਾ ਨੂੰ ਹਟਾਓ, ਇਹਦੀ ਥਾਂ ਤੇ ਅਨਵਰ ਅਲ ਹੁੱਡਾ ਨੂੰ ਅਪਾਇੰਟ ਕਰੋ। ਉਹ ਕੀਤਾ ਗਿਆ, ਉਸ ਅਧਿਕਾਰੀ ਨੂੰ ਹਟਾਇਆ ਗਿਆ, ਰਾਹ ਪੱਧਰਾ ਕਰ ਲਿਆ ਗਿਆ ਔਰ ਰਾਹ ਪੱਧਰਾ ਕਰਕੇ ਉਹ WTO ਦੇ ਉੱਤੇ ਸਾਈਨ, ਜਿਹੜਾ ਗੈਟ ਦੇ ਉੱਤੇ ਸਾਈਨ ਜ਼ਬਰਦਸਤੀ ਭਾਰਤ ਦੀ ਬਾਂਹ ਮਰੋੜ ਕੇ ਕਰਵਾਏ ਗਏ।